ਗੋਪੀ ਦੀ ਪੱਤੀ ਅਤੇ ਬੰਡਾਲੇ ਪਿੰਡ ਦੇ ਸਾਰੇ ਵਸਨੀਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗੀਰਦਾਰ Jaspreet Singh Ahluwalia ਜੀ। ਆਪ ਸਭ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮੇਰੇ ਪਰਿਵਾਰ ਦਾ ਇਤਿਹਾਸ ਵੀ ਗੋਪੀ ਦੀ ਪੱਤੀ ਨਾਲ ਹੀ ਜੁੜਿਆ ਹੋਇਆ ਹੈ। ਹਾਲਾਂਕਿ ਅੱਜ ਅਸੀਂ ਬੜੀ ਦੂਰ ਦੂਰ ਤੱਕ ਜਾ ਕੇ ਵਸੇ ਹਾਂ, ਪਰ ਸਾਡੀਆਂ ਜੜ੍ਹਾਂ ਇਸੇ ਪਿੰਡ ਨਾਲ ਜੁੜੀਆਂ। ਮੈਨੂੰ ਖਾਸ ਤੌਰ ਤੇ ਸਰਦਾਰ ਗੁਰਵੇਲ ਸਿੰਘ ਢਿੱਲੋਂ ਜੀ ਦਾ ਹੁਕਮ ਹੋਇਆ ਕਿ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਆਹਲੂਵਾਲੀਏ ਸਰਦਾਰਾਂ ਦਾ ਇਸ ਪਿੰਡ ਨਾਲ ਕੀ ਨਾਤਾ ਹੈ ਤੇ ਸਿੱਖ ਕੌਮ ਦੇ ਵਿੱਚ ਇਸ ਪਿੰਡ ਦੇ ਵਸਨੀਕਾਂ ਦਾ ਕਿੱਡੀ ਵੱਡੀ ਦੇਣ ਹੈ, ਇਹ ਜ਼ਰੂਰ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਪਰਿਵਾਰਾਂ ਨੂੰ, ਸਾਰਿਆਂ ਨੂੰ ਅਵਗਤ ਕਰਾਇਆ ਜਾਵੇ ਜੀ। ਜਿਵੇਂ ਕਿ ਆਪ ਸਭ ਜਾਣਦੇ ਹੋ ਜੀ ਕਿ ਅੱਜ ਗੁਰਦੁਆਰੇ ਦੇ ਪਿੱਛੇ ਵਾਲੀ ਜ਼ਮੀਨ ਦਾ ਜਿਹੜਾ ਇਸ਼ੂ ਬਣਿਆ ਹੋਇਆ ਜੀ, ਉਹ ਜਿਹੜਾ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ, ਉਹ ਗੁਰਦੁਆਰਾ ਸਾਹਿਬ ਆਪ ਤੇ ਨਾਲ ਜਿਹੜਾ ਇਹਨਾਂ ਨੂੰ ਗੁਰਦੁਆਰਾ ਸਾਹਿਬ ਨੂੰ ਖੇਤੀ ਵਾਲੀ ਜ਼ਮੀਨ ਦਿੱਤੀ ਗਈ ਹੈ ਜੀ, ਉਹ ਵੀ ਸਾਡੇ ਬਜ਼ੁਰਗਾਂ ਵੱਲੋਂ, ਸਾਡੇ ਪਰਿਵਾਰ ਵੱਲੋਂ ਦਿੱਤੀ ਗਈ ਸੀ। ਇਹ ਇੱਕ ਇਤਿਹਾਸ ਇਦਾਂ ਹੈ, ਜੱਦੀ ਪਿੰਡ ਪਿੱਛੋਂ ਹੈ ਜੀ ਪੰਜਾਬ ਦੇ ਵਿੱਚ, ਉਹ ਆਹਲੋ ਹੈ ਜੀ, ਜਿਹੜਾ ਕਿ ਅੱਜ ਲਾਹੌਰ ਦੇ ਲਾਗੇ ਹੈ। ਆਹਲੋ, ਭੋਲੋ, ਚੱਕ, ਸਾਬ ਤੇ ਤੂਰ, ਪੰਜ ਪਿੰਡਾਂ ਦੀ ਜਗੀਰ ਸਾਡੇ ਬਜ਼ੁਰਗਾਂ ਨੂੰ ਮਿਲੀ ਸੀ ਜੀ, ਜਿਹਦੇ ਵਿੱਚ ਕਿ ਰਾਜਸਥਾਨ ਤੋਂ ਆਏ ਭੱਟੀ ਰਾਜਪੂਤਾਂ ਨੇ ਇੱਥੇ ਆ ਕੇ ਆਪਣੀ ਹਵੇਲੀ ਬਣਾਈ ਆਹਲੋ ਪਿੰਡ ਦੇ। ਆਹਲੋ ਪਿੰਡ ਦੇ ਰਹਿਣ ਵਾਲੇ ਆਹਲੂਵਾਲੀਆਂ ਤੋਂ ਸਾਡਾ ਪਰਿਵਾਰ ਹੈ ਜਿਹੜਾ ਉਹ ਮਸ਼ਹੂਰ ਹੋਇਆ। ਪਿੰਡ ਦੇ ਵਿੱਚ ਸਾਡੇ ਪੱਤੀ ਦੇ ਵਿੱਚ ਖਾਸ ਕਰਕੇ ਸਾਨੂੰ ਘੁਲਾਰ ਕਹਿ ਕੇ ਸੰਬੋਧਿਤ ਕੀਤਾ ਜਾਂਦਾ ਹੈ, ਜਿਹੜੀ ਕਿ ਸਾਡੇ ਪਰਿਵਾਰ ਦੀ ਅੱਲ ਹੈ। ਇਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀਸ਼ ਹੈ, ਕਿਉਂਕਿ ਸਰਦਾਰ ਬਦਰ ਸਿੰਘ ਬਾਬਾ ਜੱਸਾ ਸਿੰਘ ਆਹਲੂਵਾਲੀਏ ਦੇ ਪਿਤਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਦਰਸ਼ਨ ਕਰਨ ਗਏ ਸੀ ਤੇ ਪੁੱਤਰ ਦੀ ਦਾਤ ਮੰਗੀ ਸੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਕਿ ਬਈ ਗੁਰੂ ਕਾ ਲਾਲ ਹੋਵੇਗਾ, ਤੇ ਸਾਨੂੰ ਘੁਲਾਰ ਕਹਿ ਕੇ ਉਹਨਾਂ ਨੇ ਰੈਫਰ ਕੀਤਾ ਸੀ, ਜਿਹਦਾ ਮਤਲਬ ਹੈ ਜੀ ਖਾਲਸੇ ਦੀ ਕੁਲਹਾੜੀ। ਸੋ ਇਹ ਤਾਂ ਹੀ ਲਫ਼ਜ਼ ਜਿਹੜਾ ਗੁਰੂ ਕਾ ਲਾਲ ਜੱਸਾ ਘੁਲਾਰ ਜਿਹੜਾ ਕਿਹਾ ਜਾਂਦਾ, ਉਹ ਇਸੇ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਨਾਲ ਜੁੜਿਆ ਹੋਇਆ। 1735 ਤੇ 40 ਦੇ ਲਾਗੇ ਸਾਡੇ ਬਜ਼ੁਰਗ ਬਾਬਾ ਮੇਹਰੂ ਜੀ ਨੂੰ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਬੰਡਾਲੇ ਪਿੰਡ ਦੇ ਵਿੱਚ ਮਾਈਗ੍ਰੇਟ ਕਰਵਾ ਕੇ ਇੱਥੇ ਸਾਨੂੰ ਰੀਲੋਕੇਟ ਕੀਤਾ ਜੀ, ਜਿਹਦੇ ਵਿੱਚ ਕਿ ਸਾਡੇ ਬਜ਼ੁਰਗ ਇੱਥੇ ਫੌਜ ਲੈ ਕੇ ਛਾਉਣੀ ਤਿਆਰ ਕੀਤੀ ਤੇ ਹਵੇਲੀ ਇੱਥੇ ਤਿਆਰ ਕਰ ਲਈ ਜੀ। ਜਿਸ ਤੋਂ ਬਾਅਦ ਸਾਡਾ ਜਿਹੜਾ ਵੰਸ਼ ਹੈ ਸਾਰਾ, ਸਾਡਾ ਜਿਹੜਾ ਪਰਿਵਾਰ ਹੈ, ਉਹ ਇੱਥੇ ਬੰਡਾਲੇ ਪਿੰਡ ਦਾ ਹੀ ਹੋਇਆ ਜੀ। ਆਪਾਂ ਸਭ ਜਾਣਦੇ ਹਾਂ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਦੀ ਇਮਾਰਤ ਸ਼ਹੀਦ ਕੀਤੀ ਅਤੇ ਸਰੋਵਰ ਪੂਰਿਆ, ਉਹਨੂੰ ਇੱਥੋਂ ਕੁੱਟ ਕੇ ਭਜਾਉਣ ਤੋਂ ਬਾਅਦ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਜਦੋਂ ਦਰਬਾਰ ਸਾਹਿਬ ਦੀ ਅੱਜ ਦੀ ਮੌਜੂਦਾ ਇਮਾਰਤ ਦੀ ਉਸਾਰੀ ਦੁਬਾਰਾ ਸ਼ੁਰੂ ਕਰਾਈ, ਉਸ ਵੇਲੇ ਉਹਨਾਂ ਦੇ ਹੈੱਡਕੁਆਟਰ ਜਿਹੜੇ ਗੋਇੰਦਵਾਲ ਸਾਹਿਬ ਦੇ ਨਾਲ ਫਤਿਹਾਬਾਦ ਪਿੰਡ ਦੇ ਵਿੱਚ ਸੀਗੇ। ਉਹ ਫਤਿਹਾਬਾਦ ਤੋਂ ਦਰਬਾਰ ਸਾਹਿਬ ਨੂੰ ਜਦੋਂ ਜਾ ਰਹੇ ਸੀ ਤੇ ਰਾਹ ਦੇ ਵਿੱਚ ਬੰਡਾਲੇ ਪਿੰਡ ਸਾਡੇ ਬਜ਼ੁਰਗਾਂ ਕੋਲ ਹਵੇਲੀ 'ਚ ਰੁਕੇ। ਉਸ ਵੇਲੇ ਸਾਡੇ ਪਰਿਵਾਰ ਦੇ ਮੁਖੀ ਸਰਦਾਰ ਦਾਵਾ ਸਿੰਘ ਸੀਗੇ ਜੀ। ਸਰਦਾਰ ਦਾਵਾ ਸਿੰਘ ਉਹਨਾਂ ਕੋਲ ਕੁਝ ਸਮਾਂ ਬਿਤਾਉਣ ਤੋਂ ਬਾਅਦ ਜਦੋਂ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਦਰਬਾਰ ਸਾਹਿਬ ਵੱਲ ਨੂੰ ਚਾਲੇ ਪਾਏ ਤੇ ਰਾਹ ਦੇ ਵਿੱਚ ਉਹਨਾਂ ਨੂੰ ਕਿਸੇ ਨੇ ਤਰਬੂਜ਼ ਖਵਾਇਆ, ਘੋੜਸਵਾਰੀ ਕਰਦੇ ਹੋਏ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋਈ ਤੇ ਦਰਬਾਰ ਸਾਹਿਬ ਜਾਂਦਿਆਂ ਨੂੰ ਅਕਾਲ ਚਲਾਣਾ ਕਰ ਗਏ। ਉਹਨਾਂ ਦੀ ਯਾਦ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਆਪਣੀ ਹਵੇਲੀ ਦੇ ਬਾਹਰ ਇੱਕ ਗੁੰਬਦ ਦਾ ਗੁਰਦੁਆਰਾ ਸੁਸ਼ੋਭਿਤ ਕੀਤਾ ਜੀ, ਜਿਹੜੇ ਕਿ 1930 ਦੇ ਵਿੱਚ ਸਾਡੇ ਪੜਦਾਦਾ ਜੀ ਜਗੀਰਦਾਰ ਸਰਦਾਰ ਸੋਹਣ ਸਿੰਘ ਆਹਲੂਵਾਲੀਏ ਨੇ ਜਦੋਂ ਜਲੰਧਰ ਪਹਿਲੀ ਕੋਠੀ ਪਾਈ ਤੇ ਉਹ ਤੋਂ ਬਾਅਦ ਇਸ ਹਵੇਲੀ, ਪਿੰਡ ਵਾਲੀ ਹਵੇਲੀ ਦੇ ਵਿੱਚ ਸਾਡੀ ਲੱਕੜਦਾਦੀ ਅਖੀਰ ਰਹਿੰਦੀ ਸੀ, ਜਿਹੜੀ ਕਿ 1955 ਤੱਕ ਇੱਥੇ ਰਹੇ। ਉਹਨਾਂ ਦੇ ਅਕਾਲ ਚਲਾਣਾ ਤੋਂ ਬਾਅਦ ਇਹ ਪਿੰਡ ਵਾਲਿਆਂ ਦੀ ਤੇ ਸਾਡੇ ਪਰਿਵਾਰ ਦੀ ਸਹਿਮਤੀ ਨਾਲ ਗੁਰਦੁਆਰਾ ਸਾਹਿਬ ਹਵੇਲੀ ਵਾਲੀ ਥਾਂ ਦੇ ਵਿੱਚ ਗੁਰਦੁਆਰਾ ਸੁਸ਼ੋਭਿਤ ਕਰਨ ਦਾ ਫੈਸਲਾ ਲਿਆ ਗਿਆ ਜੀ, ਜਿਹੜਾ ਕਿ ਹੌਲੀ ਹੌਲੀ ਕਰਦਾ ਵੱਧਦਾ ਗਿਆ। ਮੈਨੂੰ ਅੱਜ ਵੀ ਯਾਦ ਹੈ 15-20 ਸਾਲ ਪਹਿਲਾਂ ਜਦੋਂ ਗੁਰਦੁਆਰਾ ਸਾਹਿਬ ਦਾ ਹਾਲ ਵਧਾਉਣ ਪਾਉਣ ਲਈ ਪੱਟਿਆ ਗਿਆ ਸੀ ਤਾਂ ਉਹਦੇ ਵਿੱਚੋਂ ਚਾਂਦੀ ਦੀ ਗੜਵੀ ਵੀ ਨਿਕਲੀ ਸੀ ਜੀ, ਜਿਹਦੇ ਵਿੱਚ ਕੁਝ ਕਿਲੋ ਚਾਂਦੀ ਦੇ ਸਿੱਕੇ ਸੀਗੇ। ਸੋ ਉਸ ਵੇਲੇ ਪ੍ਰਧਾਨ ਸਾਹਿਬ ਨੇ ਮੈਨੂੰ ਕਿਹਾ ਕਿ ਇਹਦਾ ਜਿਹੜਾ ਹਿਸਾਬ ਹੈ ਜੀ ਉਹ ਲੈ ਜਾਓ। ਸੋ ਅਸੀਂ ਉਸ ਵੇਲੇ ਵੀ ਇਹੀ ਬੇਨਤੀ ਕਰੀ ਸੀ ਕਿ ਸਾਡੇ ਬਜ਼ੁਰਗਾਂ ਦਾ ਇਹ ਹੁਕਮ ਹੋਇਆ ਹੈ ਜੀ ਕਿ ਗੁਰੂ ਘਰ ਤੇ ਗੁਰੂ ਘਰ ਨੂੰ ਦਿੱਤੀ ਹੋਈ ਜ਼ਮੀਨ ਤੇ ਜਿਹੜੀ ਸਾਡੀ ਖਰੜ ਵਾਲੀ ਜਗੀਰ, ਇਹਦੇ ਵਿੱਚੋਂ ਕੁਝ ਵੀ ਨਾ ਤੁਸੀਂ ਜਾਣਾ ਤੇ ਨਾ ਇੱਥੋਂ ਕੁਝ ਲੈ ਕੇ ਆਉਣਾ। ਸੋ ਅੱਜ ਵੀ ਅਸੀਂ ਉਸੇ ਬਾਬੇ ਆਪਣੇ ਬਜ਼ੁਰਗਾਂ ਦੇ ਕੀਤੇ ਹੋਏ ਬਚਨਾਂ ਤੇ ਅਟਲ ਹਾਂ ਜੀ ਕਿ ਅਸੀਂ ਇੱਥੇ ਆ ਕੇ ਕੁਝ ਕੰਟਰੀਬਿਊਟ ਤਾਂ ਕਰ ਸਕਦੇ ਹਾਂ, ਲੇਕਿਨ ਇੱਥੋਂ ਕੱਢ ਕੇ ਕੁਝ ਨਹੀਂ ਲੈ ਕੇ ਜਾ ਸਕਦੇ। ਸੋ ਜਿਹੜੇ ਲੋਕ ਇਹ ਗੱਲਾਂ ਕਰਦੇ ਨੇ ਕਿ ਜੀ ਕਿ ਵੀ ਇੱਥੇ ਆਹਲੂਵਾਲੀਆਂ ਦਾ ਕੀ ਤਅੱਲਕ ਹੈ ਜਾਂ ਭੁਲਾਰ ਕੌਣ ਹੁੰਦੇ ਨੇ ਜਾਂ ਅਸੀਂ ਇਹ ਥਾਂ ਖਰੀਦ ਲਈ ਸੀ ਉਹਨਾਂ ਤੋਂ, ਸੋ ਸਾਡੇ ਬਜ਼ੁਰਗਾਂ ਨੇ ਕਦੇ ਕੋਈ ਥਾਂ ਕਿਸੇ ਨੂੰ ਕਦੇ ਨਹੀਂ ਵੇਚੀ ਜੀ, ਨਾ ਗੁਰਦੁਆਰਾ ਸਾਹਿਬ ਵਾਲੀ, ਨਾ ਖੇਤੀ ਵਾਲੀ ਜ਼ਮੀਨ ਤੇ ਨਾ ਹੀ ਜਿਹੜਾ 1930 ਦੇ ਵਿੱਚ ਜਲੰਧਰ ਕੋਠੀ ਪਾਈ ਸੀ। 20 ਸਾਲ ਸਾਡੇ ਬਜ਼ੁਰਗ ਉੱਥੇ ਰਹੇ। 1950 ਚ ਅਸੀਂ ਦਿੱਲੀ ਕਾਰੋਬਾਰ ਦੇ ਸਿਲਸਿਲੇ 'ਚ ਸ਼ਿਫਟ ਹੋ ਗਏ ਸੀ। ਜਲੰਧਰ ਵਾਲੀ ਕੋਠੀ ਤੱਕ ਵੀ ਵੇਚੀ ਨਹੀਂ ਗਈ ਸੀ, ਆਪਣੇ ਇੱਕ ਅਜ਼ੀਜ਼ ਪਰਿਵਾਰ ਨੂੰ ਦੇ ਦਿੱਤੀ ਗਈ ਸੀ। ਸੋ ਜਿਹੜੇ ਜਗੀਰਦਾਰ ਪਰਿਵਾਰ ਸੀਗੇ ਜੀ, ਉਹਨਾਂ ਨੂੰ ਹਰ ਮਹੀਨੇ ਜਗੀਰ ਜਿਹੜੀ ਹੈ ਉਹ ਘਰ ਆਉਂਦੀ ਹੁੰਦੀ ਸੀ ਡਾਕ ਰਾਹੀਂ ਜੀ, ਜਗੀਰ ਲੈਣ ਨਹੀਂ ਜਾਣੀ ਪੈਂਦੀ ਸੀ। 1944 ਦਾ ਇਹ ਐਨਵਲਪ ਹੈ ਜੀ, ਜਿਹਦੇ ਵਿੱਚ ਕਿ ਇੱਕ ਪਾਸੇ ਮੋਹਰ ਖਰੜ ਦੀ ਲੱਗੀ ਹੋਈ ਹੈ, ਜਿਹੜੇ ਕਿ ਖਰੜ ਤੋਂ ਇਹ ਜਗੀਰ ਸਾਨੂੰ ਆਉਂਦੀ ਸੀ, ਤੇ ਇੱਕ ਪਾਸੇ ਮੋਹਰ ਬੰਡਾਲੇ ਦੀ ਲੱਗੀ ਹੋਈ ਹੈ ਜੀ, ਆਪਣੇ ਪਿੰਡ ਦੀ, ਜਿੱਥੇ ਪਹਿਲਾਂ ਜਗੀਰ ਪਹੁੰਚਦੀ ਸੀ। ਤੇ ਕਿਉਂਕਿ ਸਾਡੇ ਬਜ਼ੁਰਗਾਂ ਨੇ ਕੋਠੀ ਜਲੰਧਰ ਪਾ ਲਈ ਸੀ, ਇਸ ਕਰਕੇ ਇਹ ਜਿਹੜੇ ਡਾਕੀਏ ਸੀ ਉਹਨਾਂ ਨੂੰ ਇਹ ਗੱਲ ਕਹੀ ਹੋਈ ਸੀ ਕਿ ਬਈ ਇੱਥੋਂ ਜਗੀਰ ਵਾਪਸ ਸਾਨੂੰ ਜਲੰਧਰ ਭੇਜੀ ਜਾਵੇ, ਤਾਂ ਕਰਕੇ ਬੰਡਾਲੇ ਦੇ ਉੱਤੇ ਕਾਟਾ ਮਾਰ ਕੇ ਜਲੰਧਰ ਨੂੰ ਇਹ ਜਗੀਰ ਭੇਜੀ ਜਾਂਦੀ ਸੀ। 1944 ਦਾ ਇਹ ਐਨਵਲਪ ਹੈ ਜੀ ਉਹਦਾ।
ਜਗੀਰਦਾਰਾਂ ਤੇ ਰਾਜ ਪਰਿਵਾਰਾਂ ਦੀ ਜਦੋਂ ਜ਼ਮੀਨਾਂ ਸਰਕਾਰ ਵੱਲੋਂ ਦੱਬੀਆਂ ਜਾ ਰਹੀਆਂ ਸੀਗੀਆਂ, Land Acquisition, Land Reforms Bill ਚੱਲ ਰਹੇ ਸੀ, ਉਸ ਵੇਲੇ ਬਹੁਤ ਸਾਰੀਆਂ ਮੀਟਿੰਗਾਂ ਚੱਲਦੀਆਂ ਸੀਗੀਆਂ ਤੇ ਸਾਡੇ ਦਾਦਾ ਜੀ ਸਰਦਾਰ ਚਰਨਜੀਤ ਸਿੰਘ ਅਤੇ ਫੋਟੋ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਪਟਿਆਲੇ ਵਾਲਿਆਂ ਦੇ ਪਿਤਾ ਜੀ ਜਾਂ ਮਹਾਰਾਜਾ ਯਾਦਵਿੰਦਰ ਸਿੰਘ ਪਟਿਆਲੇ ਵਾਲੇ ਇਸ ਫੋਟੋ 'ਚ ਦੇਖੇ ਜਾ ਸਕਦੇ ਨੇ। ਸੋ ਇਹ ਤੋਂ ਇਲਾਵਾ ਬਹੁਤ ਸਾਰੀਆਂ ਚੀਜ਼ਾਂ ਨੇ ਜੀ ਸਾਡੀ, ਜਿਹੜੀਆਂ ਸਾਡੇ ਪਰਿਵਾਰ ਨੇ ਸੰਜੋ ਕੇ ਰੱਖੀਆਂ ਹੋਈਆਂ ਨੇ। ਪਰ ਗੱਲ ਇਹ ਹੈ ਜੀ ਕਿ ਬਈ ਅੱਜ ਸਾਨੂੰ ਇਸ ਗੱਲ ਦੀ ਬੜੀ ਸੰਤੁਸ਼ਟੀ ਹੈ ਕਿ ਗੁਰੂ ਮਹਾਰਾਜ ਨੇ ਜੋ ਸੇਵਾ ਸਾਡੇ ਬਜ਼ੁਰਗਾਂ ਕੋਲੋਂ ਲਈ, ਚਾਹੇ ਸਾਡੇ ਬਜ਼ੁਰਗਾਂ ਦੀਆਂ ਮਿਸਲਾਂ ਵੇਲੇ ਜਾਂ ਜੰਗਾਂ ਵੇਲੇ ਜੋ ਕੁਰਬਾਨੀਆਂ ਰਹੀਆਂ ਨੇ, ਉਹਦਾ ਅੱਜ ਸਾਡੇ ਸਾਰੇ ਪਰਿਵਾਰ ਗੁਰੂ ਮਹਾਰਾਜ ਦੀ ਕਿਰਪਾ ਸਕੂਨ ਤੇ ਸੁੱਖ ਮਾਣ ਰਹੇ ਨੇ ਜੀ। ਸੋ ਚਾਹੇ ਮੈਂ ਲੁਧਿਆਣੇ ਆ, ਸਾਡਾ ਪਰਿਵਾਰ ਕੁਝ ਅੰਮ੍ਰਿਤਸਰ ਵੀ ਹੈ, ਜਲੰਧਰ ਵੀ ਨੇ, ਦਿੱਲੀ ਵੀ ਨੇ, ਕੈਨੇਡਾ ਵੀ ਨੇ ਤੇ ਆਸਟ੍ਰੇਲੀਆ ਵੀ ਨੇ ਜੀ। ਸੋ ਸਾਰੇ ਹੀ ਸਾਡੀ ਇੱਕੋ ਹੀ ਇੱਛਾ ਜੀ ਕਿ ਇਹ ਜਿਹੜੀ ਥਾਂ ਗੁਰਦੁਆਰਾ ਸਾਹਿਬ ਦੀ, ਪਿੰਡ ਦੇ ਸਾਡੇ ਸਾਰੇ ਜਿਹੜੇ ਪੱਤੀ ਦੇ ਲੋਕ ਰਲ ਕੇ ਜਿਹੜੀ ਹੈ ਇਹ ਸੰਘਰਸ਼ ਲੜ ਰਹੇ ਨੇ, ਸਾਡਾ ਪਰਿਵਾਰ ਬਿਲਕੁਲ ਉਹਨਾਂ ਨਾਲ ਹੈ। ਤੇ ਜੋ ਕੋਈ ਚੀਜ਼ ਇਹਦੇ ਵਿੱਚ ਸਾਡੀ ਲੋੜ ਜਦੋਂ ਵੀ ਕਿਤੇ ਬਣੇਗੀ ਜੀ, ਸਾਡਾ ਪਰਿਵਾਰ ਹਮੇਸ਼ਾ ਇਹਦੇ ਲਈ ਹਾਜ਼ਰ ਹੈ, ਚਾਹੇ ਗੁਰਦੁਆਰੇ ਦੀ ਥਾਂ ਹੈ, ਚਾਹੇ ਉਹ ਖੇਤੀ ਵਾਲੀ ਜ਼ਮੀਨ ਹੈ ਜੀ। ਇਹ ਗੁਰੂ ਘਰ ਨੂੰ ਸਾਡੇ ਬਜ਼ੁਰਗਾਂ ਦੀ ਦਿੱਤੀ ਹੋਈ ਚੀਜ਼ ਹੈ ਤੇ ਅਸੀਂ ਇਹਨੂੰ ਵਾਪਸ ਲੈਣ ਵਾਲੇ ਜਾਂ ਇਹਦੇ ਵਿੱਚ ਨੁਕਤਾਚੀਨੀ ਕਰਨ ਵਾਲੇ ਕੋਈ ਨਹੀਂ ਹੁੰਦੇ ਜੀ। ਸੋ ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ। ਮੈਂ ਚਾਹੁੰਦਾ ਜੀ ਕਿ ਸਾਲ ਦੇ ਵਿੱਚ ਕੋਈ ਇੱਕ ਇਹੋ ਜਿਹਾ ਦਿਨ ਜ਼ਰੂਰ ਬਣੇ ਜਿਹਦੇ ਵਿੱਚ ਮੈਂ ਜਦੋਂ ਵੀ ਆਵਾਂ ਤੇ ਤੁਹਾਡੇ ਸਾਰਿਆਂ ਦੇ ਦਰਸ਼ਨ ਹੋ ਸਕਣ ਤੇ ਅਸੀਂ ਪਰਿਵਾਰ ਸਹਿਤ ਹਰ ਸਾਲ ਸਾਲ ਦੇ ਵਿੱਚ ਇੱਕ ਵਾਰ ਆਈਏ ਤੇ ਤੁਹਾਨੂੰ ਦਰਸ਼ਨ ਸਾਰਿਆਂ ਦੇ ਕਰਿਆ ਕਰੀਏ। ਸੋ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਨੂੰ ਸਮਾਂ ਦੇਣ ਲਈ, ਇਹ ਵੀਡੀਓ ਦੇਖਣ ਲਈ। ਗੁਰੂ ਮਹਾਰਾਜ ਆਪਣੀ ਕਿਰਪਾ ਸਾਰੇ ਪਰਿਵਾਰਾਂ ਤੇ ਇਸੇ ਢੰਗ ਨਾਲ ਬਣਾਏ ਰੱਖਣ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।